ਅੱਜ ਅ, ਮੇਰੇ ਹਲਕੇ ਮੋਹਾਲੀ ਤੋਂ ਪੰਜਵੀਂ ਜਿਹੜੀ ਅ, ਤੀਰਥ ਯਾਤਰਾ ਬੱਸ ਜਿਹੜੀ ਉਹ ਜਾ ਰਹੀ ਆ। ਇਹ ਸ਼੍ਰੀ ਹਰਿਮੰਦਰ ਸਾਹਿਬ ਜਾਣਗੇ, ਸ਼੍ਰੀ ਦੁਰਗਿਆਣਾ ਮੰਦਿਰ ਜਾਣਗੇ, ਸ਼੍ਰੀ ਰਾਮ ਤੀਰਥ ਮੰਦਿਰ ਜਾਣਗੇ, ਉਸ ਤੋਂ ਬਾਅਦ ਫਿਰ ਇਹ ਵਾਹਗਾ ਬਾਰਡਰ ਜਾਣਗੇ ਤੇ ਉੱਥੇ ਬਕਾਇਦਾ ਤੌਰ ਤੇ ਸਾਰੇ ਪ੍ਰਬੰਧ ਅ, ਮੁਕੰਮਲ ਕੀਤੇ ਹੋਏ ਨੇ। ਸਾਰੇ ਅ, ਸਰਕਾਰ ਵੱਲੋਂ ਰਹਿਣ ਦੇ, ਖਾਣ ਦੇ, ਪੀਣ ਦੇ ਤੇ ਰਸਤੇ ਦੇ ਵਿੱਚ ਵੀ ਸਾਰੇ ਪ੍ਰਬੰਧ ਮੁਕੰਮਲ ਨੇ। ਔਰ ਅ, ਮੈਂ ਸਮਝਦਾ ਬਈ ਅ, ਜਿਹੜੇ ਆਪਣੇ ਆਪਣੇ ਧਰਮਾਂ ਵਿੱਚ ਆਸਥਾ ਰੱਖਣ ਵਾਲੇ ਨੇ, ਸਾਰੇ ਹੀ ਉਹ ਜਾ ਰਹੇ ਨੇ। ਵਾਹਿਗੁਰੂ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਔਰ ਜਿਹੜੀ ਜਿਹੜੀਆਂ ਮਨੋਕਾਮਨਾ ਨੂੰ ਉਹ ਪੂਰਾ ਕਰੇ।
ਹੂੰ ਇਹ ਜਿਹੜੀ ਚਾਰ ਪੰਜ ਸਥਾਨਾਂ ਲਈ ਜਾਣੀ ਹੈ ਕਿ ਕਿੰਨੇ ਸਥਾਨਾਂ ਲਈ ਜਾਣੀ ਹੈ ਜਿਹੜੀ ਯਾਤਰਾ ਜਿਹੜੀ ਅੱਜ ਦੀ? ਦਰਬਾਰ ਸਾਹਿਬ, ਵਾਹਗਾ ਬਾਰਡਰ ਹੋ ਗਿਆ, ਜਿਵੇਂ ਜਲਿਆਂਵਾਲਾ ਬਾਗ ਹੋ ਗਿਆ।
ਇਹ ਪੰਜ ਜਗ੍ਹਾ ਅ, ਜਾਣੀ ਆ। ਸ਼੍ਰੀ ਹਰਿਮੰਦਰ ਸਾਹਿਬ ਜਾਣੀ ਆ, ਸ਼੍ਰੀ ਦੁਰਗਿਆਣਾ ਮੰਦਿਰ ਜਾਣੀ ਆ, ਉਸ ਤੋਂ ਬਾਅਦ ਜਲਿਆਂਵਾਲਾ ਬਾਗ ਜਾਣੀ ਆ, ਫਿਰ ਰਾਮ ਤੀਰਥ ਜੀ ਜਾਣੀ ਆ, ਫਿਰ ਵਾਹਗਾ ਬਾਰਡਰ ਜਾਣਾ ਜੀ ਇਹਨਾਂ ਨੇ।
ਤੇ ਇਸ ਤੋਂ ਪਹਿਲਾਂ ਵੀ ਅਲੱਗ-ਅਲੱਗ ਧਾਰਮਿਕ ਸਥਾਨਾਂ ਲਈ ਜਾਂਦੀ ਰਹੀ ਹੈ ਬੱਸ, ਤੇ ਇਹ ਹੁਣ ਜਿਹੜੀਆਂ ਚਾਰ ਜਿਹੜੇ ਚਾਰ ਪੰਜ ਧਾਰਮਿਕ ਸਥਾਨਾਂ ਅਮ, ਜਿਹੜੇ ਸਿਲੈਕਟ ਕੀਤੀਆਂ ਨੇ, ਇਹ ਹੁਣ ਉੱਥੇ ਜਾਣਗੀਆਂ ਜਿਹੜੀਆਂ ਹੁਣ ਜਿਹੜੀਆਂ ਨਵੀਆਂ ਬੱਸਾਂ ਜਿਹੜੀਆਂ ਚੱਲਣ ਲੱਗੀਆਂ ਜਿਹੜੀਆਂ ਹੁਣ ਪਿਛਲੇ ਹਫ਼ਤੇ?
ਹਾਂ, ਬਿਲਕੁਲ, ਉਹ ਉੱਥੇ ਹੀ ਜਾਣਗੀਆਂ ਜੀ। ਪੰਜ ਬੱਸਾਂ ਜਿਹੜੀਆਂ ਗਈਆਂ ਨੇ ਉੱਥੇ ਹੀ ਗਈਆਂ ਨੇ ਤੇ ਉੱਥੇ ਹੀ ਅ, ਸਾਰੀਆਂ ਜਾ ਰਹੇ। ਤੇ ਲੋਕਾਂ ਦੀ ਜਿਹੜੀ ਖਾਹਿਸ਼ ਹੈ ਜ਼ਿਆਦਾ ਪੰਜਾਬੀਆਂ ਦੀ, ਉਹ ਵੀ ਜ਼ਿਆਦਾ ਇਹਨਾਂ ਚਾਰ ਜਗ੍ਹਾ ਤੇ, ਪੰਜ ਜਗ੍ਹਾ ਤੇ ਜਾਣ ਦੀ ਉਹ ਹੁੰਦੀ ਆ। ਤੇ ਇਹ ਇਹ, ਅ, ਸਾਡੀ ਜਿਹੜੀ ਅ, ਸਾਡੇ ਜਿਹੜੇ ਧਰਮ ਨੇ ਉਹਨਾਂ ਦੇ ਮੁ- ਕੇਂਦਰ ਵੀ ਨੇ, ਮਤਲਬ ਇਹ ਸੈਂਟਰ ਨੇ ਬਕਾਇਦਾ ਤੌਰ ਤੇ ਹਰ ਅ, ਅੰਮ੍ਰਿਤਸਰ ਦੇ ਵਿੱਚ, ਜਿੱਦਾਂ ਸ਼੍ਰੀ ਦੁਰਗਿਆਣਾ ਸਾਹਿਬ ਮੰਦਿਰ ਆ, ਹਰਿਮੰਦਰ ਸਾਹਿਬ ਹੈ, ਉਸ ਤੋਂ ਬਾਅਦ ਫਿਰ ਜਲਿਆਂਵਾਲਾ ਬਾਗ ਆ, ਕੁਰਬਾਨੀ ਯਾਦ ਆਉਂਦੀ ਹੈ ਉੱਥੇ ਜਾ ਕੇ ਜੋ ਸਾਡੀ ਆਜ਼ਾਦੀ ਦੇ ਲਈ ਕੀਤੀ। ਫਿਰ ਵਾਹਗਾ ਬਾਰਡਰ ਜਾਂਦੇ ਸਾਡੇ ਨੌਜਵਾਨ, ਉੱਥੇ ਕੀ ਕਰਦੇ, ਕਿੱਦਾਂ ਸਾਡੀ ਰੱਖਿਆ ਕਰਦੇ ਨੇ, ਉੱਥੇ ਪਤਾ ਚੱਲਦਾ। ਤੇ ਸ਼੍ਰੀ ਰਾਮ ਤੀਰਥ ਜਾਂਦੇ ਨੇ ਤੇ ਆਸਥਾ ਵੀ ਮੇਨ ਉੱਥੇ ਹੀ ਹੈ ਲੋਕਾਂ ਦੀ, ਸ਼੍ਰੀ ਹਰਿਮੰਦਰ ਸਾਹਿਬ। ਇਸ ਕਰਕੇ ਸਾਰਾ ਪ੍ਰਬੰਧ ਆ ਜਿਹੜਾ ਉਹ ਹਰਿਮੰਦਰ ਸਾਹਿਬ ਹੀ ਕੀਤਾ ਨਾ, ਅੰਮ੍ਰਿਤਸਰ ਹੀ ਕੀਤਾ ਗਿਆ।
ਅੱਛਾ ਐਮਐਲਏ ਸਾਹਿਬ, ਹਜੂਰ ਸਾਹਿਬ ਲਈ ਵੀ ਕੋਈ ਪਲਾਨਿੰਗ ਹੈ? ਕਿਉਂਕਿ ਬਹੁਤ ਸਾਰੇ ਯਾਤਰੀ ਚਾਹੁੰਦੇ ਨੇ ਕਿ ਅਸੀਂ ਉੱਥੇ ਜਾ ਉੱਥੇ ਨਹੀਂ ਜਾ ਸਕਦੇ ਬਹੁਤ ਸਾਰੇ, ਕਿਉਂਕਿ ਟ੍ਰੇਨ ਦੇ ਵਿੱਚ ਜਾਂ ਕੋਈ ਤਰ੍ਹਾਂ ਦਾ ਕੋਈ ਸੰਪਰਕ ਹੋਇਆ ਹੋਵੇ ਸਰਕਾਰ ਦਾ ਕੋਈ।
ਅਸੀਂ ਬੇਨਤੀ ਕੀਤੀ ਹੈ ਵੈਸੇ ਮੈਂ, ਕਿਉਂਕਿ ਸਾਨੂੰ ਵੀ ਅ, ਆਮ ਜਿਹੜੇ ਸ਼ਰਧਾਲੂ ਨੇ ਉਹਨਾਂ ਦਾ ਆ ਰਿਹਾ ਵੀ ਹਜੂਰ ਸਾਹਿਬ, ਸੱਚਖੰਡ ਸਾਹਿਬ ਵੀ ਅ, ਹੋਣਾ ਚਾਹੀਦਾ ਪ੍ਰਬੰਧ ਇਹਦਾ। ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ, ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਅ, ਮੇਰਾ ਖਿਆਲ ਹੈ ਵੀ ਟ੍ਰੇਨਾਂ ਰਾਹੀਂ ਵੀ ਭੇਜਣ ਦਾ ਜਿਹੜਾ ਪ੍ਰਬੰਧ ਆ ਉਹ ਕਰ ਦਿੱਤਾ ਜਾਵੇ।
ਠੀਕ ਹੈ। ਅੱਛਾ ਇੱਕ ਐਮਐਲਏ ਸਾਹਿਬ, ਇੱਕ ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਜਿਹੜੀ ਆ ਡੇਟ ਲੱਗ ਪਾਈ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿ ਅਫਸਰਸ਼ਾਹੀ ਸਮੇਂ ਸਿਰ ਜਿਹੜੇ ਜਵਾਬ ਨਹੀਂ ਦੇ ਸਕੀ, ਇਹਦਾ ਇਹਦਾ ਹਿਸਾਬ ਨਾਲ ਡਿਲੇ ਹੋ ਰਿਹਾ, ਮਤਲਬ ਮਾਰਚ ਤੱਕ ਚਲਿਆ ਗਿਆ, ਉਸ ਤੋਂ ਬਾਅਦ ਵੀ ਜੇ ਤਰੀਕ ਪੈ ਗਈ ਤਾਂ ਫਿਰ ਡਿਲੇ ਹੋ ਜਾਊਗਾ ਕੰਮ?
ਨਹੀਂ, ਜਵਾਬ ਦੇ ਦਿੱਤਾ ਹੈ ਤੇ ਹੁਣ ਅਗਲੀ ਤਰੀਕ ਪਾਈ ਹੈ ਜਿਹੜੀ ਫਾਈਨਲ ਤਰੀਕ ਆ, ਮੇਰਾ ਖਿਆਲ ਹੈ ਵੀ ਉਸ ਤਰੀਕ ਦੇ ਵਿੱਚ ਫੈਸਲਾ ਹੋ ਜਾਣਾ ਹੈ। ਲੋਕਤੰਤਰੀ ਲੋਕਤੰਤਰਿਕ ਢਾਂਚਾ ਹੈ, ਇੱਥੇ ਇਲੈਕਸ਼ਨਾਂ ਨੇ ਜਿਹੜੀਆਂ ਹੋਣੀਆਂ ਤੈਅ ਨੇ। ਜੇ ਕਿਤੇ ਮਾੜੀ ਮੋਟੀ ਕੋਈ ਕਿਸੇ ਕਿਸਮ ਦੀ ਗਲਤੀ ਜਾਂ ਊਣਤਾਈ ਰਹਿ ਗਈ ਹੋਊਗੀ, ਉਹਨੂੰ ਮੇਰਾ ਖਿਆਲ ਆ ਵੀ ਆਫੀਸਰਸ ਨੇ ਪੂਰਾ ਕਰ ਦਿੱਤਾ ਹੋਊਗਾ, ਡਿਪਾਰਟਮੈਂਟ ਨੇ ਪੂਰਾ ਕਰ ਦਿੱਤਾ ਹੋ- ਹੋਊਗਾ। ਔਰ ਇੱਕ ਗੱਲ ਤੈਅ ਹੈ ਵੀ ਜਿਹੜੀਆਂ ਚੋਣਾਂ ਨੇ ਇਹ ਮਿੱਥੇ ਸਮੇਂ ਦੇ ਅਨੁਸਾਰ ਹੀ ਹੋਣੀਆਂ ਨੇ ਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਦਾਖਲ ਅ, ਕਰ ਦਿੱਤਾ ਗਿਆ ਜਵਾਬ, ਤੇ ਜਿਹੜਾ ਵੀ ਉਹ ਹੁਕਮ ਆਊਗਾ ਉਹਨੂੰ ਪੂਰਾ ਕਰ ਦਿੱਤਾ ਜਾਊਗਾ। ਪੂਰਾ ਕਰਨ ਤੋਂ ਬਾਅਦ ਜਿਹੜੀਆਂ ਚੋਣਾਂ ਨੇ ਉਹ ਟਾਈਮ ਸਿਰ।